ਹਾਂਜੀ ਵੀਵਰਸ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਵਾਸਤੇ ਸੂਟ ਲੈ ਕੇ ਆਇਆ, ਸਾਰੇ ਇੱਕੋ ਹੀ ਰੇਟ ਦੇ ਸੂਟ ਨੇ। ਜਿਹੜਾ ਮਰਜ਼ੀ ਸੂਟ ਲੈ ਲਿਓ, ਇੱਕੋ ਰੇਟ ਹੀ ਦਊਗਾ। ਦੇਖੋ, ਪਿਓਰ COTTON ਦਾ ਸੂਟ ਆ ਜੀ, ਬਹੁਤ ਵਧੀਆ ਤਮੰਨਾ ਬ੍ਰਾਂਡ ਦਾ ਸੂਟ ਆ, ਆਲ ਓਵਰ ਪੰਜ ਮੀਟਰ ਸੂਟ ਆ ਔਰ ਨਾਲ ਮਿਲੂਗਾ ਦੁਪੱਟਾ ਤੁਹਾਨੂੰ ਫੁੱਲ ਪਿਓਰ ਦਾ ਦੁਪੱਟਾ ਜੀ। ਦੁਪੱਟਾ ਵੀ ਤੁਹਾਨੂੰ ਬਹੁਤ ਵਧੀਆ ਪੂਰਾ ਲੰਬਾ ਚੌੜਾ ਦੁ- ਦੁਪੱਟਾ ਮਿਲੂਗਾ। ਪਿਓਰ ਕਹੂੰਗਾ ਤਾਂ ਪਿਓਰ ਦਾ ਹੀ ਦੁਪੱਟਾ ਹੋਊਗਾ। ਦੁਪੱਟਾ ਦੇਖੋ, ਫੁੱਲ ਪਿਓਰ ਦਾ ਦੁਪੱਟਾ, ਰੇਟ ਰਹੂਗਾ ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਆ ਪੀਸ ਚੈੱਕ ਕਰੋ, ਕਲਰ ਇਹ 'ਚ ਦੂਸਰਾ ਆ ਗਿਆ ਜੀ। ਬਹੁਤ ਸੋਹਣਾ ਖੂਬਸੂਰਤ ਪੀਸ ਆ, ਦੇਖੋ ਪੀਸ, ਸੱਤ ਸੌ ਪਚਾਨਵੇਂ ਰੁਪਏ ਜੀ। ਆਲ ਓਵਰ ਪੰਜ ਮੀਟਰ ਸੂਟ ਹੈ ਜੀ, ਨਾਲ ਦੁਪੱਟਾ ਫੁੱਲ ਪਿਓਰ ਦਾ, ਲੈਸ ਲੱਗੀ ਹੋਈ ਆ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਵੀਡੀਓ ਚੰਗੀ ਲੱਗੇ ਨਾ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਸਿੰਗਲ ਪੀਸ ਹੈ ਜੀ, ਪਿਓਰ ਦਾ ਦੁਪੱਟਾ, ਆਲ ਓਵਰ ਪੰਜ ਮੀਟਰ ਸੂਟ, ਬ੍ਰਾਂਡ ਤਮੰਨਾ ਰਹੂਗਾ। ਬਹੁਤ ਸੋਹਣੇ ਸੋਹਣੇ ਸੂਟ ਨੇ। ਆ ਲਓ ਜੀ, ਲੰਮ- ਪੂਰਾ ਲੰਬਾ ਚੌੜਾ ਦੁਪੱਟਾ, ਨਾਲ ਲੈਸ ਲੱਗੀ ਹੋਈ ਹੈ ਦੁਪੱਟੇ ਦੇ ਉੱਪਰ। ਸਿਰਫ ਸੱਤ ਸੌ ਪਚਾਨਵੇਂ ਰੁਪਏ, ਆਲ ਓਵਰ ਇੰਡੀਆ ਕੋਰੀਅਰ ਰਹੂਗਾ ਜੀ ਫ੍ਰੀ। ਵੀਡੀਓ ਨੂੰ ਲਾਸਟ ਤੱਕ ਦੇਖਿਓ, CATLOGUE ਵਾਲੇ ਸੂਟ ਵੀ ਦਊਂਗਾ ਤੁਹਾਨੂੰ ਅੱਜ ਮੈਂ। ਬਹੁਤ ਸੋਹਣੇ ਸੋਹਣੇ ਸੂਟ ਨੇ ਜੀ ਸਾਰੇ। ਆ ਦੇਖੋ ਪੀਸ, ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ, ਪਿਓਰ ਦਾ ਦੁਪੱਟਾ, ਨਾਲ ਡਿਜੀਟਲ ਪ੍ਰਿੰਟ, ਤਮੰਨਾ ਬ੍ਰਾਂਡ। ਕਲਰ ਦੇਖੋ ਕਿੱਡੇ ਸ਼ਾਨਦਾਰ ਸੋਹਣੇ ਸੋਹਣੇ ਰੰਗ ਨੇ ਸਾਰੇ ਦੇ ਸਾਰੇ। ਲਓ ਜੀ, ਪੀਚ ਕਲਰ ਆ ਗਿਆ। ਕਲਰ ਦੇਖੋ ਕਿੱਡਾ ਸ਼ਾਨਦਾਰ ਪਿੰਕ ਕਲਰ ਹੈ ਜੀ, ਪੀਚ ਨਹੀਂ, ਪਿੰਕ। ਆ ਦੇਖੋ ਜੀ ਦੁਪੱਟਾ, ਨਾਲ ਦੁਪੱਟੇ ਦੇ ਤੁਹਾਨੂੰ ਦਿਖਾਉਣਾ, ਦੋ ਸਾਈਡ ਦੇ ਉੱਪਰ ਲੈਸ ਲੱਗੀ ਹੋਈ ਆ, ਪਿਓਰ ਦਾ ਦੁਪੱਟਾ, ਰੇਟ ਰਹੂਗਾ ਸਿਰਫ ਸੱਤ ਸੌ ਪਚਾਨਵੇਂ ਜੀ। ਆ ਲਓ ਜੀ, ਤੀਸਰਾ ਰੰਗ ਆ ਗਿਆ ਇਹਦੇ ਵਿੱਚ, ਲਾਈਟ ਸੀ ਗ੍ਰੀਨ ਜਿਹਾ ਰੰਗ ਆ। ਬ੍ਰਾਂਡ ਹਰੇਕ ਸੂਟ ਦੇ ਉੱਪਰ ਲੱਗਿਆ, ਪ੍ਰਿੰਟ ਵੀ ਕੀਤਾ ਹੋਇਆ ਤੇ ਨਾਲ ਟੈਗ ਲੱਗਿਆ ਹੋਇਆ। ਆ ਲਓ ਜੀ ਦੁਪੱਟਾ, ਆਲ ਓਵਰ ਪੰਜ ਮੀਟਰ ਸੂਟ। ਆ ਲਓ ਜੀ ਦੁਪੱਟਾ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਬ੍ਰਾਂਡਡ ਆਰਟੀਕਲ ਨੇ, ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਕਲਰ ਡਿਜ਼ਾਈਨ ਦੇਖੋ ਕਿੱਡੇ ਸ਼ਾਨਦਾਰ ਨੇ, ਆਲ ਓਵਰ ਪੰਜ ਮੀਟਰ ਡਿਜੀਟਲ ਪ੍ਰਿੰਟ ਜੀ। ਬਹੁਤ ਸੋਹਣੇ ਸੋਹਣੇ ਸੂਟ ਮਿਲ ਰਹੇ ਨੇ ਤੁਹਾਨੂੰ ਅੱਜ। ਆ ਲਓ ਜੀ, ਨਾਲ ਦੇਖੋ ਦੁਪੱਟਾ, ਪਿਓਰ ਦਾ ਦੁਪੱਟਾ। ਆ ਲਓ ਜੀ, ਸਿੰਗਲ ਸੂਟ ਹੈ ਜੀ, ਤਮੰਨਾ ਬ੍ਰਾਂਡ ਦਾ ਪੀਸ ਹੈ, ਸਿਰਫ ਸੱਤ ਸੌ ਪਚਾਨਵੇਂ ਰੁਪਏ ਚ। ਪਿੰਕ ਰੰਗ ਦਾ ਪੀਸ ਹੈ, ਡਿਜੀਟਲ ਪ੍ਰਿੰਟ ਹੈ, ਘੇਰੇ ਤੇ ਸਰੋਸਕੀ ਦਾ ਕੰਮ ਹੈ, ਢਾਈ ਮੀਟਰ ਸ਼ਰਟ ਹੈ ਜੀ ਅਪਰੋਕਸੀਮੇਟਲੀ, ਬਾਟਮ ਤਿੰਨ ਮੀਟਰ ਹੈ ਤੇ ਨਾਲ ਦੁਪੱਟਾ ਮਿਲੂਗਾ ਜੀ ਲੀਲਨ ਦਾ, ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਪੀਸ ਦੇਖੋ ਕਿੱਡਾ ਸ਼ਾਨਦਾਰ ਆ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, CATLOGUE ਵਾਲੇ ਡਿਜ਼ਾਈਨ ਆ ਗਏ ਜੀ। ਪਿਓਰ COTTON ਬਰੀਜ਼ਾ ਬ੍ਰਾਂਡ ਦਾ ਪੀਸ ਹੈ ਜੀ, ਨੈਕ ਦੇ ਉੱਪਰ ਕਢਾਈ ਆ ਪੂਰੀ ਪੂਰੀ, ਮਹਿੰਦੀ ਰੰਗ ਦਾ ਪੀਸ ਆ, ਡਿਜੀਟਲ ਪ੍ਰਿੰਟ ਆ, ਪੂਰੀ ਲੰਬਾਈ ਚੌੜਾਈ ਦੇ ਸੂਟ ਨੇ। ਨੈਕ ਦੇ ਉੱਪਰ ਕਢਾਈ ਦੇਖ ਲਓ ਕਿੱਡੀ ਸ਼ਾਨਦਾਰ ਆ, ਕਢਾਈ ਦਿਖਾ ਦਿਓ ਜੀ ਜਰਾ।
ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ ਤੁਹਾਨੂੰ ਮਸਲੀਨ ਦਾ ਦੁਪੱਟਾ। ਰੇਂਜ ਰਹੂਗੀ ਸਿਰਫ ਸੱਤ ਸੌ ਪਚਾਨਵੇਂ ਰੁਪਏ। ਬਸ ਸਕਰੀਨਸ਼ਾਟ ਛੇਤੀ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ, ਲੇਟ ਨਹੀਂ ਕਰਨਾ ਜੀ। ਕਲਰ ਆ ਗਿਆ ਜੀ ਪਰਪਲ ਸ਼ੇਡ ਜੀ, ਸੱਤ ਸੌ ਪਚਾਨਵੇਂ ਰੁਪਏ। ਕਢਾਈ ਦੇਖੋ ਨੈਕ ਦੇ ਉੱਪਰ ਕਿੰਨੀ ਸ਼ਾਨਦਾਰ ਕੀਤੀ ਹੋਈ ਹੈ। ਸਾਰਾ ਪ੍ਰਿੰਟ ਡਿਜੀਟਲ ਪ੍ਰਿੰਟ ਹੈ, ਬਰੀਜ਼ਾ ਬ੍ਰਾਂਡ ਹੈ। ਔਰ ਦੁਪੱਟਾ ਵੀ ਦਿਖਾਊਂਗਾ ਤੁਹਾਨੂੰ ਖੋਲ ਕੇ। ਬਹੁਤ ਸੋਹਣੇ ਸੋਹਣੇ ਸੂਟ ਦੇ ਰਹੇ ਆ ਜੀ। ਮਸਲੀਨ ਦਾ ਦੁਪੱਟਾ ਜੀ। ਆ ਲਓ ਜੀ, ਦੇਖੋ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ। ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਕਲਰ ਡਿਜ਼ਾਈਨ ਦੇਖੋ ਕਿੱਡੇ ਸ਼ਾਨਦਾਰ ਨੇ ਜੀ। ਲਓ ਜੀ, ਪੀਸ ਦੇਖੋ ਪਹਿਲਾਂ। ਆ ਨੈਕ ਦੇ ਉੱਪਰ ਦੇਖੋ ਪੂਰੀ ਕਢਾਈ ਕੀਤੀ ਹੋਈ ਹੈ ਜੀ ਸਾਰੀ ਦੀ ਸਾਰੀ, ਸਿਰਫ ਸੱਤ ਸੌ ਪਚਾਨਵੇਂ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਮਲ COTTON ਦਾ ਦੁਪੱਟਾ, ਸਿਰਫ ਸੱਤ ਸੌ ਤੇ ਪਚਾਨਵੇਂ ਰੁਪਏ ਜੀ। ਦੇਖੋ ਕਿੱਡੇ ਸੋਹਣੇ ਸੋਹਣੇ ਸੂਟ ਨੇ, COTTON ਦੇ ਦੁਪੱਟੇ ਨਾਲ ਨੇ, ਗਰਮੀਆਂ ਦੇ ਤੋਹਫੇ ਨੇ। ਬਸ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਲਓ ਛੇਤੀ ਦੇਣੇ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲੈਮਨ ਸ਼ੇਡ ਦਾ ਪੀਸ ਹੈ, ਨੈਕ ਤੇ ਕਢਾਈ ਹੈ, ਡਿਜੀਟਲ ਪ੍ਰਿੰਟਿੰਗ ਹੈ, ਪਾਕਿਸਤਾਨੀ ਸਟਾਈਲ ਸੂਟ ਹੈ। ਔਰ ਦੁਪੱਟਾ ਦਿਖਾਊਂਗਾ ਤੁਹਾਨੂੰ ਨਾਲ, ਬਹੁਤ ਸ਼ਾਨਦਾਰ ਮਲ COTTON ਦਾ ਦੁਪੱਟਾ ਜੀ, ਸੱਤ ਸੌ ਤੇ ਪਚਾਨਵੇਂ ਰੁਪਏ ਜੀ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਆ, ਸੱਤ ਸੌ ਪਚਾਨਵੇਂ। ਲਓ ਜੀ, ਕਲਰ ਦੇਖੋ ਕਿੱਡੇ ਸ਼ਾਨਦਾਰ, ਸੀ ਗ੍ਰੀਨ ਕਲਰ ਆ ਗਿਆ ਜੀ। ਕਢਾਈ ਦੇਖੋ ਨੈਕ ਦੇ ਉੱਪਰ, ਬਹੁਤ ਵਧੀਆ ਨੈਕ ਤੇ ਕਢਾਈ ਕੀਤੀ ਹੈ ਸਾਰੇ ਤੇ ਜੀ। ਡਿਜੀਟਲ ਪ੍ਰਿੰਟ ਹੈ ਜੀ, ਢਾਈ ਮੀਟਰ ਸ਼ਰਟ ਹੈ ਜੀ, ਬਾਟਮ ਮਿਲੂਗੀ ਅਪਰੋਕਸੀਮੇਟਲੀ ਤਿੰਨ ਮੀਟਰ ਤੇ ਨਾਲ ਦੁਪੱਟਾ ਮਿਲੂਗਾ ਜੀ ਤੁਹਾਨੂੰ ਮਸਲੀਨ ਦਾ ਦੁਪੱਟਾ ਇਹਦੇ ਨਾਲ, ਬਹੁਤ ਸੌਫਟ ਦੁਪੱਟਾ। ਬ੍ਰਾਂਡਡ ਆਰਟੀਕਲ, ਮੁਮਤਾਜ਼ ਆਰਟ ਦੇ ਪੀਸ ਨੇ ਇਹ ਸਾਰੇ ਹੀ। ਆ ਲਓ ਜੀ, ਬਹੁਤ ਵਧੀਆ ਪੀਸ, ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਲਾਈਟ ਗ੍ਰੇ ਜਿਹਾ ਰੰਗ ਆ। ਆ ਸਾਰੀ ਤੁਹਾਨੂੰ ਕਢਾਈ ਨਜ਼ਰ ਆਊਗੀ ਜਿੰਨੀ ਵੀ ਹੈਗੀ ਉੱਪਰ ਨੈਕ ਦੇ ਉੱਪਰ, ਪੂਰੀ ਹੈਵੀ ਕਢਾਈ ਆ ਨੈਕ ਦੇ ਉੱਪਰ, ਡਿਜੀਟਲ ਪ੍ਰਿੰਟ ਆ। ਆ ਲਓ ਜੀ, ਬਾਟਮ ਤੇ ਨਾਲ ਦੇਖੋ ਦੁਪੱਟਾ, ਗ੍ਰੇ ਕਲਰ ਦਾ ਹੀ ਮਿਲੂਗਾ ਜੀ ਦੁਪੱਟਾ। ਰੇਂਜ ਰਹੂਗੀ ਸਿਰਫ ਔਰ ਸਿਰਫ ਸੱਤ ਸੌ ਪਚਾਨਵੇਂ ਰੁਪਏ। ਅੱਜ ਦੀ ਵੀਡੀਓ ਜਿਹੜਾ ਮਰਜ਼ੀ ਸੂਟ ਲਓ ਜੀ ਸੱਤ ਸੌ ਪਚਾਨਵੇਂ ਰੁਪਏ 'ਚ। ਦੁਪੱਟਾ ਦੇਖੋ, ਪੂਰਾ ਲੰਬਾ ਚੌੜਾ ਦੁਪੱਟਾ। ਆ ਲਓ ਜੀ, ਬਲੈਕ ਕਲਰ ਆ ਗਿਆ ਜੀ। ਵਾਹ ਬਈ ਵਾਹ, ਨੈਕ ਤੇ ਕਢਾਈ ਦੇਖੋ ਕਿੱਡੀ ਸ਼ਾਨਦਾਰ ਹੈ। ਬੜੇ ਜ਼ਬਰਦਸਤ ਪੀਸ ਨੇ ਸਾਰੇ ਦੇ ਸਾਰੇ, ਸਿਰਫ ਸੱਤ ਸੌ ਪਚਾਨਵੇਂ ਜੀ। Courier all over India free, ਕੋਈ ਐਕਸਟਰਾ ਚਾਰਜ ਨਹੀਂ। ਜੋ ਸੂਟ ਮੈਂ ਰੇਟ ਬੋਲ ਰਿਹਾ, ਉਹੀ ਰੇਟ ਤੁਹਾਡਾ ਸੂਟ ਘਰ ਪਹੁੰਚੂਗਾ ਜੀ। ਆ ਲਓ ਜੀ ਦੁਪੱਟਾ, ਦੁਪੱਟਾ ਚੈੱਕ ਕਰੋ, ਪੂਰੀ ਲੰਬਾਈ ਹੋਊਗੀ ਦੁਪੱਟੇ ਦੀ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਪੀਸ ਦੇਖੋ ਪਹਿਲਾਂ ਤਾਂ, ਵਾਹ ਬਈ ਵਾਹ, ਬਰੀਜ਼ਾ ਬ੍ਰਾਂਡ ਦਾ ਪੀਸ ਹੈ ਜੀ। ਨੈਕ ਤੇ ਕਢਾਈ, ਪਿਓਰ ਕਾਟਨ। ਆ ਲੋ ਜੀ, ਨਾਲ ਮਿਲੂਗੀ ਬਾਟਮ ਤੁਹਾਨੂੰ ਔਰ ਦੁਪੱਟਾ ਵੀ ਮਿਲੂਗਾ ਬਹੁਤ ਸ਼ਾਨਦਾਰ ਮਲ ਕਾਟਨ ਦਾ ਦੁਪੱਟਾ ਜੀ। ਪੂਰੇ ਲੰਬੇ ਚੌੜੇ ਦੁਪੱਟੇ ਮਿਲਣਗੇ, ਕੋਈ ਛੋਟਾ ਦੁਪੱਟਾ ਨਹੀਂ। ਸਿਰਫ ਸੱਤ ਸੌ ਪਚਾਨਵੇਂ ਜੀ। ਕਲਰ ਡਿਜ਼ਾਈਨ ਦੇਖੋ ਕਿੱਡੇ ਸ਼ਾਨਦਾਰ ਆ ਗਏ। ਚੈੱਕ ਕਰੋ ਪੀਸ ਪਹਿਲਾਂ, ਕਢਾਈ ਦੇਖੋ, ਬ੍ਰਾਂਡ ਦੇਖੋ ਨਾਲ ਲੱਗਿਆ ਹੋਇਆ। ਖੂਬਸੂਰਤ ਪੀਸ ਨੇ ਜੀ। ਨੈਕ ਤੇ ਕਢਾਈ, ਡਿਜੀਟਲ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ, ਕਾਟਨ ਦੀ ਬਾਟਮ ਹੈ ਤੇ ਨਾਲ ਦੁਪੱਟਾ ਮਿਲੂਗਾ ਜੀ, ਕਾਟਨ ਦਾ ਹੀ ਦੁਪੱਟਾ, ਮਲ ਕਾਟਨ ਦਾ ਦੁਪੱਟਾ ਜੀ। ਆ ਦੇਖੋ ਦੁਪੱਟਾ, ਖੂਬਸੂਰਤ ਦੁਪੱਟਾ, ਸਿਰਫ ਸੱਤ ਸੌ ਪਚਾਨਵੇਂ, all over India courier free। ਕੋਈ ਸੱਤਰ ਰੁਪਏ, ਅੱਸੀ ਰੁਪਏ ਕੋਰੀਅਰ ਨਹੀਂ ਲੈਣੇ ਜੀ। ਆ ਲਓ ਪੀਸ ਦੇਖੋ, ਕਰਾ ਕੈਲਕੂਲੇਸ਼ਨ ਕਰਕੇ ਦੇਖਿਆ ਕਰੋ, ਜਿਹੜੇ ਕੋਰੀਅਰ ਫ੍ਰੀ ਦਿੰਦੇ ਨੇ ਤੁਹਾਨੂੰ ਸੂਟ ਉਸ ਤੋਂ ਮਹਿੰਗਾ ਪੈਂਦਾ ਜੀ, ਸਸਤਾ ਨਹੀਂ ਪੈਂਦਾ ਤੁਹਾਨੂੰ ਸੂਟ। ਕੋਰੀਅਰ ਦੇ ਪੈਸੇ ਅਗਲੇ ਨਾਲ ਲਾਉਂਦੇ ਨੇ। ਆ ਲਓ ਜੀ, ਮੈਂ ਤੁਹਾਨੂੰ ਕੋਰੀਅਰ ਫ੍ਰੀ ਦੇ ਰਿਹਾ ਸਾਰੇ ਸੂਟਾਂ ਦਾ। ਲਓ ਪੀਸ ਦੇਖੋ, ਸੂਟ ਤੁਹਾਡੇ ਘਰੇ ਪਹੁੰਚੂਗਾ। ਮਲ ਕਾਟਨ ਦਾ ਦੁਪੱਟਾ, ਨੈਕ ਤੇ ਖੂਬਸੂਰਤ ਕਢਾਈ ਹੈ ਜੀ, ਡਿਜੀਟਲ ਪ੍ਰਿੰਟ ਹੈ। ਰੇਂਜ ਰਹੂਗੀ ਸਿਰਫ ਸੱਤ ਸੌ ਪਚਾਨਵੇਂ। ਨਿਓਨ ਸ਼ੇਡ ਆ ਗਿਆ ਜੀ। ਕੋਈ ਵੀ ਸੂਟ ਲਓ ਜੀ ਅੱਜ ਦੀ ਵੀਡੀਓ ਦਾ ਸੱਤ ਸੌ ਪਚਾਨਵੇਂ ਰੁਪਏ 'ਚ। ਵਾਹ ਬਈ ਵਾਹ, ਨੈਕ ਕਢਾਈ ਦੇਖੋ ਨੈਕ ਲਾਈਨ ਦੇ ਉੱਪਰ ਕਿੰਨੀ ਸ਼ਾਨਦਾਰ ਹੈ, ਸਟਾਈਲਿਸ਼ ਪ੍ਰਿੰਟਿੰਗ ਹੈ, ਬ੍ਰਾਂਡ ਬਰੀਜ਼ਾ। ਆ ਲਓ ਜੀ, ਕਾਟਨ ਦੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਮਲ ਕਾਟਨ ਦਾ ਹੀ ਦੁਪੱਟਾ। ਇਹ ਸਾਰੇ ਪਿਓਰ ਕਾਟਨ ਦੇ ਸੂਟ ਦਿਖਾ ਰਿਹਾ ਤੁਹਾਨੂੰ ਮੈਂ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ, ਕਲਰ ਦੇਖੋ ਜੀ ਕਿੰਨਾ ਵਧੀਆ ਕਲਰ ਆ ਗਿਆ, ਮਜੈਂਟਾ ਕਲਰ, ਨੈਕ ਤੇ ਕਢਾਈ, ਬ੍ਰਾਂਡ ਦੇਖ ਲਓ ਨਾਲ, ਬਰੀਜ਼ਾ ਬ੍ਰਾਂਡ ਹੈ ਜੀ। ਸ਼ਹੀਨਾ ਨੰਬਰ ਆ, ਨੰਬਰ ਨਾਲ ਨੇ, ਕੋਈ ਡੁਪਲੀਕੇਸੀ ਨਹੀਂ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਦਿਖਾਊਂਗਾ ਜੀ, ਕਾਟਨ ਦਾ ਹੀ ਦੁਪੱਟਾ ਜੀ, ਮਲ ਕਾਟਨ ਦਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ। ਕੋਈ ਛੋਟੇ ਛੋਟੇ ਸੂਟ ਨਹੀਂ ਹੈਗੇ, ਇਹ ਪੂਰੇ ਲੰਬੇ ਚੌੜੇ ਸੂਟ ਹੈ ਜੀ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ, ਸਿਰਫ ਸੱਤ ਸੌ ਪਚਾਨਵੇਂ ਜੀ। ਲਓ ਜੀ, ਵਾਹ ਕੀ ਬਾਤ ਹੈ, ਯੈਲੋ ਕਲਰ, ਨੈਕ ਤੇ ਕਢਾਈ, ਡਿਜੀਟਲ ਪ੍ਰਿੰਟਿੰਗ, ਬੈਕ ਔਰ ਫਰੰਟ ਦੋਨੋਂ ਪ੍ਰਿੰਟਡ। ਆ ਲਓ ਜੀ, ਬਾਟਮ ਤੇ ਨਾਲ ਆ ਦੇਖੋ ਜੀ ਦੁਪੱਟਾ, ਖੂਬਸੂਰਤ ਦੁਪੱਟਾ। ਕਲਰ ਦੇਖੋ, ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈਗੀ ਆ। ਸਿਰਫ ਸੱਤ ਸੌ ਪਚਾਨਵੇਂ ਜੀ। ਕਲਰ ਡਿਜ਼ਾਈਨ ਸਾਰਾ ਹੀ ਲਾਜਵਾਬ। ਲਓ ਜੀ, ਪਰਪਲ ਸ਼ੇਡ ਆ ਗਿਆ ਜੀ, ਬ੍ਰਾਂਡ ਉਹੀ ਬਰੀਜ਼ਾ, ਖੂਬਸੂਰਤ ਪੀਸ ਨੇ। ਰੇਂਜ ਰਹੂਗੀ ਸਿਰਫ ਸੱਤ ਸੌ ਪਚਾਨਵੇਂ। ਬਸ ਛੇਤੀ ਤੋਂ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਮੈਚਿੰਗ ਦੇਖੋ ਦੁਪੱਟੇ ਦੇ ਉੱਪਰ ਕਿੰਨੀ ਸ਼ਾਨਦਾਰ ਕੀਤੀ ਹੋਈ ਹੈ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੇ ਦੀ ਸਾਰੀ। ਮਲ ਕਾਟਨ ਦਾ ਦੁਪੱਟਾ, ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਬਹੁਤ ਵਧੀਆ ਵਧੀਆ ਪੀਸ ਹੈ ਜੀ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਲਓ ਜੀ, ਪੀਸ ਆ ਗਿਆ ਜੀ ਜੁਲਫਤ ਬ੍ਰਾਂਡ ਦਾ, ਪੀਸ ਦੇਖੋ ਪਹਿਲਾਂ, ਪ੍ਰਿੰਟਿੰਗ ਦੇਖੋ, ਸਾਰੀ ਪ੍ਰਿੰਟਿੰਗ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ, ਕੋਈ ਕਢਾਈ ਨਹੀਂ ਹੈਗੀ, ਸਾਰੇ ਪ੍ਰਿੰਟ ਸੂਟ ਨੇ ਜੀ ਇਹ। ਆ ਲਓ ਜੀ, COTTON ਦੀ ਬਾਟਮ ਮਿਲੂਗੀ, ਬ੍ਰਾਂਡ ਜ਼ੁਲਫਤ ਰਹੂਗਾ, ਰੇਟ ਰਹੂਗਾ ਸਿਰਫ ਸੱਤ ਸੌ ਤੇ ਪਚਾਨਵੇਂ ਰੁਪਏ, ਨਾਲ ਮਲ COTTON ਦਾ ਹੀ ਦੁਪੱਟਾ ਮਿਲੂਗਾ। ਢਾਈ ਮੀਟਰ ਸ਼ਰਟ ਜੀ, ਬਾਟਮ ਮਿਲੂਗੀ ਅਪਰੋਕਸੀਮੇਟਲੀ ਤਿੰਨ ਮੀਟਰ ਦੀ ਜੀ। ਪੀਸ ਦੇਖੋ ਕਿੱਡਾ ਸ਼ਾਨਦਾਰ। ਹਾਂ ਜੀ, ਆ ਦੇਖੋ ਕਢਾਈ ਦੇਖੋ ਇਹਦੇ ਉੱਪਰ, ਘੇਰੇ ਦੇ ਉੱਪਰ ਕਢਾਈ ਹੈ ਜੀ ਨਾਲ ਇਹਦੇ। ਮੈਂ ਵੀ ਕਿਹਾ ਵੀ ਬਿਨਾਂ ਕਢਾਈ ਤੋਂ ਤਾਂ ਸੂਟ ਹੋ ਨਹੀਂ ਸਕਦਾ। ਪੂਰੀ ਥੱਲੇ ਘੇਰੇ ਦੇ ਉੱਪਰ ਪੂਰੀ ਕਢਾਈ ਕੀਤੀ ਹੋਈ ਆ। ਰੇਟ ਰਹੂਗਾ ਸਿਰਫ ਸੱਤ ਸੌ ਪਚਾਨਵੇਂ ਜੀ। ਵਾਹ ਭਈ ਵਾਹ, ਕੀ ਬਾਤ ਹੈ। ਪੀਸ ਦੇਖੋ ਜੀ, ਜ਼ੁਲਫਤ ਬ੍ਰਾਂਡ ਦੇ ਪੀਸ ਨੇ ਜੀ। ਕਲਰ ਦੇਖੋ ਕਿੱਡਾ ਸ਼ਾਨਦਾਰ ਆ, ਠੰਡਾ ਜਿਹਾ ਰੰਗ ਜੀ। ਬੈਕ ਹੈ ਜੀ ਇਹ, ਦੇਖੋ ਬੈਕ ਪ੍ਰਿੰਟ ਹੈ ਜੀ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਆ ਲਓ ਜੀ, ਫਰੰਟ ਦੇਖੋ ਪ੍ਰਿੰਟ, ਨੈਕ ਦੇ ਉੱਪਰ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ ਜੀ, ਘੇਰੇ ਤੇ ਸਾਰੀ ਕਢਾਈ ਕੀਤੀ ਹੋਈ ਆ। COTTON ਦੀ ਮਿਲੂਗੀ ਬਾਟਮ ਤੇ ਨਾਲ COTTON ਦਾ ਹੀ ਮਿਲੂਗਾ ਜੀ ਮਲ COTTON ਦਾ ਦੁਪੱਟਾ। ਰੇਟ ਰਹੂਗਾ ਸਿਰਫ ਸੱਤ ਸੌ ਪਚਾਨਵੇਂ ਜੀ, ਕੋਈ ਨੌ ਸੌ ਹਜ਼ਾਰ ਨਹੀਂ। ਆ ਲਓ ਜੀ, ਸੱਤ ਸੌ ਪਚਾਨਵੇਂ ਰੁਪਏ 'ਚ ਅੱਜ ਦੀ ਵੀਡੀਓ 'ਚ ਜਿਹੜਾ ਮਰਜ਼ੀ ਸੂਟ ਲੈ ਲਓ ਜੀ, ਸੱਤ ਸੌ ਪਚਾਨਵੇਂ ਰੁਪਏ ਜੀ। ਪੀਸ ਦੇਖੋ ਕਿੱਡੇ ਸ਼ਾਨਦਾਰ ਗ੍ਰੇ ਕਲਰ ਆ ਗਿਆ ਜੀ। ਗ੍ਰੇ ਵੀ ਅਲੱਗ ਜਿਹਾ ਗ੍ਰੇ ਆ, ਪਿਸਤਾ ਜੀ ਟੋਨ ਦੇ ਉੱਪਰ ਗ੍ਰੇ ਕਲਰ ਹੈ ਇਹ। ਆ ਦੇਖੋ ਪੀਸ, ਘੇਰੇ ਤੇ ਕਢਾਈ ਦੇਖੋ ਜੀ, ਜ਼ੁਲਫਤ ਬ੍ਰਾਂਡ ਦੇ ਪੀਸ ਨੇ। ਢਾਈ ਮੀਟਰ ਸ਼ਰਟ ਹੈ ਜੀ, ਬਾਟਮ ਮਿਲੂਗੀ ਅਪਰੋਕਸੀਮੇਟਲੀ ਤਿੰਨ ਮੀਟਰ। ਆ ਦੇਖੋ ਤੁਹਾਡੇ ਨਾਲ ਦੇਖੋ ਦੁਪੱਟੇ ਜਿਹੜੀ ਬਾਟਮ ਆਪਣੇ ਆਰਮਸ ਨੇ ਨਾ ਅਲੱਗ ਪ੍ਰਿੰਟ ਕੀਤੇ ਹੋਏ ਨੇ ਜੀ, ਬਾਹਾਂ ਤੇ ਪ੍ਰਿੰਟਿੰਗ ਅਲੱਗ ਹੈ। ਆ ਲਓ ਜੀ, ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਆ। ਦੁਪੱਟਾ ਚੈੱਕ ਕਰੋ ਇਹਦਾ, ਮਲਟੀ ਸ਼ੇਡ ਪ੍ਰਿੰਟਿੰਗ ਦੁਪੱਟਾ। ਰੇਟ ਰਹੂਗਾ ਸਿਰਫ ਸੱਤ ਸੌ ਤੇ ਪਚਾਨਵੇਂ ਰੁਪਏ। ਵਾਹ ਭਾਈ ਵਾਹ, ਕਿੱਡੇ ਸੋਹਣੇ ਸੋਹਣੇ ਸੂਟ ਮਿਲ ਰਹੇ ਤੁਹਾਨੂੰ। ਆ ਦੇਖੋ ਪੀਸ, ਬ੍ਰਾਂਡ ਚੈੱਕ ਕਰ ਲਓ ਜੀ, ਜ਼ੁਲਫਤ ਬ੍ਰਾਂਡ ਹੈ ਜੀ। ਘੇਰੇ ਤੇ ਕਢਾਈ ਆ, ਡਿਜੀਟਲ ਪ੍ਰਿੰਟਿੰਗ ਆ, ਪ੍ਰਿੰਟਿੰਗ ਵੀ ਲਾਜਵਾਬ। ਬਾਹਾਂ ਤੇ ਅਲੱਗ ਪ੍ਰਿੰਟ ਮਿਲੂਗਾ ਤੁਹਾਨੂੰ, ਨਾਲ COTTON ਦੀ ਮਿਲੂਗੀ ਬਾਟਮ ਤੇ ਨਾਲ ਮਲ COTTON ਦਾ ਮਿਲੂਗਾ ਜੀ ਦੁਪੱਟਾ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ ਜੀ। ਰੇਟ ਰਹੂਗਾ ਸਿਰਫ ਸੱਤ ਸੌ ਤੇ ਪਚਾਨਵੇਂ ਰੁਪਏ ਜੀ। ਨੇਵੀ ਬਲੂ ਕਲਰ ਆ ਗਿਆ ਜੀ, ਨੇਵੀ ਨਾਲ ਮਜੰਟਾ ਕਲਰ ਦੀ ਮੈਚਿੰਗ ਹੈ ਜੀ। ਸੱਤ ਸੌ ਪਚਾਨਵੇਂ ਰੁਪਏ ਜੀ। ਕਢਾਈ ਚੈੱਕ ਕਰੋ ਪਹਿਲਾਂ ਤਾਂ ਘੇਰੇ ਤੇ, ਨੈਕ ਲਾਈਨ ਦੇਖੋ ਬਹੁਤ ਵਧੀਆ ਪ੍ਰਿੰਟ ਕੀਤਾ ਹੋਇਆ, ਸਾਰਾ ਡਿਜੀਟਲ ਪ੍ਰਿੰਟਿੰਗ ਹੈ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਪਿਓਰ COTTON ਦਾ ਹੀ ਦੁਪੱਟਾ। ਵਾਹ ਬਈ ਵਾਹ, ਦੁਪੱਟਾ ਦੇਖੋ, ਸਾਈਜ਼ ਦੇਖੋ ਦੁਪੱਟੇ ਦਾ, ਪੂਰਾ ਲੰਬਾ ਚੌੜਾ ਦੁਪੱਟਾ, ਕੋਈ ਛੋਟਾ ਦੁਪੱਟਾ ਨਹੀਂ। ਰੇਂਜ ਰਹੂਗੀ ਸਿਰਫ ਸੱਤ ਸੌ ਪਚਾਨਵੇਂ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ, ਘੇਰੇ ਤੇ ਕਢਾਈ ਦੇਖੋ ਕਿੱਡੀ ਸ਼ਾਨਦਾਰ ਕਢਾਈ ਕੀਤੀ ਹੋਈ ਹੈ ਜੀ। ਖੂਬਸੂਰਤ ਪੀਸ ਹੈ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਔਰ ਬਾਟਮ ਦਾ ਕੱਪੜਾ ਵੀ ਮਿਲੂਗਾ ਤੁਹਾਨੂੰ, ਦੇਖੋ ਅਪਰੋਕਸੀਮੇਟਲੀ ਤਿੰਨ ਮੀਟਰ ਤੇ ਨਾਲ ਦੁਪੱਟਾ ਮਿਲੂਗਾ ਜੀ, ਬਹੁਤ ਵਧੀਆ ਖੂਬਸੂਰਤ ਦੁਪੱਟਾ।
ਸਿਰਫ ਸੱਤ ਸੌ ਪਚਾਨਵੇਂ। ਇਹ ਸਾਰੇ ਜ਼ਬਰਦਸਤ ਨੇ ਜੀ, ਕੋਈ ਪੀਸ ਛੱਡਣ ਵਾਲਾ ਨਹੀਂ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਬਈ ਵਾਹ, ਪੀਸ ਦੇਖੋ। ਆ ਲਓ ਜੀ, ਇਹ ਪੁੱਠਾ ਸੀ ਇੱਧਰਲੇ ਪਾਸੇ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ ਜੀ। ਨੈਕ ਦੇ ਉੱਤੇ ਦੇਖੋ ਮਿਰਰ ਦਾ ਕੰਮ ਕੀਤਾ ਹੋਇਆ ਜੀ। COTTON ਦਾ ਸੂਟ ਆ, ਪੂਰੀ ਫਰੰਟ ਤੇ ਮਿਰਰ ਦਾ ਕੰਮ ਕੀਤਾ ਹੋਇਆ। ਔਰ ਆ ਲਓ ਜੀ ਪੀਸ ਦੇਖੋ, ਨਾਲ ਮਿਲੂਗੀ COTTON ਦੀ ਬਾਟਮ ਤੇ ਸ਼ਿਫੋਨ ਦਾ ਮਿਲੂਗਾ ਜੀ ਦੁਪੱਟਾ। ਸਿਰਫ ਸੱਤ ਸੌ ਪਚਾਨਵੇਂ ਰੁਪਏ, all over India courier free. ਇਹਦੇ ਵਿੱਚ ਕਲਰ ਮੇਰੇ ਕੋਲ ਨੇ ਜੀ ਸਿਰਫ ਤਿੰਨ ਕਲਰ ਨੇ, ਤਿੰਨੇ ਹੀ ਰੰਗ ਸ਼ਾਨਦਾਰ ਨੇ। ਬਲੈਕ ਕਲਰ ਆ ਗਿਆ ਜੀ, ਕਿਆ ਬਾਤ ਹੈ, ਕਲਰ ਦੇਖੋ ਕਿੰਨਾ ਸ਼ਾਨਦਾਰ ਆ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਜ਼ੁਲਫਤ ਬ੍ਰਾਂਡ ਦੇ ਪੀਸ ਨੇ ਨਾਲ ਇਹਦੇ। ਆ ਲਓ ਜੀ ਬਾਟਮ ਔਰ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ, ਸ਼ਿਫੋਨ ਦਾ ਦੁਪੱਟਾ ਜੀ, ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਮਸਟਰਡ ਕਲਰ ਆ ਗਿਆ ਜੀ। ਇਹ ਤੁਹਾਡੀ ਮਰਜ਼ੀ ਹੈ ਘੇਰੇ ਤੇ ਲੈ ਕੇ ਆਉਣਾ ਡਿਜ਼ਾਈਨ, ਤੁਸੀਂ ਘੇਰੇ ਤੇ ਵੀ ਲਿਆ ਸਕਦੇ ਹੋ, ਨੈਕ ਤੇ ਲਿਆਉਣਾ ਤਾਂ ਨੈਕ ਤੇ ਲਿਆ ਸਕਦੇ ਹੋ। ਬਹੁਤ ਵਧੀਆ ਪੀਸ ਨੇ ਸਾਰੇ। ਰੇਟ ਰਹੂਗਾ ਸਿਰਫ ਸੱਤ ਸੌ ਪਚਾਨਵੇਂ ਰੁਪਏ ਜੀ। ਇਹਦਾ ਦੁਪੱਟਾ ਚੈੱਕ ਕਰੋ ਪਹਿਲਾਂ, ਪੂਰਾ ਲੰਬਾ ਚੌੜਾ ਸ਼ਿਫੋਨ ਦਾ ਮਿਲੂਗਾ ਪ੍ਰਿੰਟਡ ਦੁਪੱਟਾ। ਰੇਟ ਰਹੂਗਾ ਸੱਤ ਸੌ ਪਚਾਨਵੇਂ ਰੁਪਏ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਆ ਗਿਆ ਜੀ ਪੀਸ ਦੇਖੋ ਪਹਿਲਾਂ ਤੁਸੀਂ, ਡਿਜੀਟਲ ਪ੍ਰਿੰਟ ਪਾਕਿਸਤਾਨੀ COTTON ਦਾ ਸੂਟ ਹੈ, ਨੈਕਲਾਈਨ ਬਣਿਆ ਹੋਇਆ। ਔਰ ਆ ਲਓ ਜੀ, ਸੂਟ ਮਿਲੂਗਾ ਤੁਹਾਨੂੰ ਇਹ ਹੁਣ ਅੱਠ ਸੌ ਤੇ ਪਚਾਨਵੇਂ ਰੁਪਏ ਦਾ ਜੀ। ਕਲਰ ਦੇਖੋ ਕਿੰਨੇ ਸ਼ਾਨਦਾਰ ਨੇ, ਨਾਲ ਮਸਲੀਨ ਦਾ ਮਿਲੂਗਾ ਜੀ ਦੁਪੱਟਾ। ਦੁਪੱਟਾ ਦੇਖੋ ਪੂਰਾ ਸ਼ਾਨਦਾਰ ਦੁਪੱਟਾ, ਸਿਰਫ ਅੱਠ ਸੌ ਪਚਾਨਵੇਂ। ਪੀਸ ਮੇਰੇ ਕੋਲ ਤਿੰਨ ਚਾਰ ਹੀ ਰਹਿੰਦੇ ਨੇ ਜੀ, ਇਹ ਖਤਮ ਮਾਲ। ਪਹਿਲਾਂ ਮਹਿੰਗਾ ਵਿਕਿਆ ਜੀ, ਹੁਣ ਸਿਰਫ ਅੱਠ ਸੌ ਪਚਾਨਵੇਂ ਰੁਪਏ। ਡਿਜੀਟਲ ਪ੍ਰਿੰਟ ਹੈ ਜੀ, ਆਲ ਓਵਰ ਪੰਜ ਮੀਟਰ। ਨੈਕਲਾਈਨ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ, ਪੂਰਾ ਆਲ ਓਵਰ ਪੰਜ ਮੀਟਰ ਜੀ। ਬ੍ਰਾਂਡ ਨਾਲ ਦੇਖੋ ਸਾਈਡ ਦੇ ਉੱਤੇ ਲੱਗਿਆ ਹੋਇਆ। ਆ ਲਓ ਜੀ ਦੁਪੱਟਾ ਵੀ ਚੈੱਕ ਕਰੋ, ਡਿਜੀਟਲ ਦੁਪੱਟਾ ਜੀ ਇਹਦਾ, ਬਹੁਤ ਸੋਹਣਾ ਦੁਪੱਟਾ ਜੀ। ਦੇਖੋ ਦੁਪੱਟਾ ਪੂਰਾ ਲੰਬਾ ਚੌੜਾ ਦੁਪੱਟਾ, ਦੁਪੱਟੇ ਦੇ ਵੀ ਚਾਰੇ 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 ਪਾਸੇ ਤੁਹਾਨੂੰ ਲੈਸ ਲੱਗੀ ਮਿਲੂਗੀ। ਆ ਲਓ ਜੀ ਕਾਲਾ ਰੰਗ ਆ ਗਿਆ ਜੀ, ਬਲੈਕ ਸ਼ੇਡ। ਇਹ ਹੈ ਜੀ ਡਿਜੀਟਲ ਪ੍ਰਿੰਟ। ਕੱਪੜਾ ਬਹੁਤ ਸੌਫਟ ਆ, ਕੋਈ ਲਾਈਨਿੰਗ ਦੀ ਲੋੜ ਨਹੀਂ। ਨੈਕ ਲਾਈਨ ਦੇਖੋ, ਨਾਲ ਬਟਨ ਲੱਗੇ ਹੋਏ ਨੇ, ਲੈਸ ਦੇ ਨਾਲ ਨੈਕ ਲਾਈਨ ਬਣਿਆ ਹੋਇਆ, ਪੱਟੀ ਲੱਗੀ ਹੋਈ, ਨੈਕ ਲਾਈਨ ਟਾਈ ਨੈਕ ਬਣਿਆ ਹੋਇਆ ਤੇ ਨਾਲ ਦੁਪੱਟਾ ਮਿਲੂਗਾ ਜੀ ਮਸਲੀਨ ਦਾ ਦੁਪੱਟਾ। ਸੂਟ ਆਲ ਓਵਰ ਪੰਜ ਮੀਟਰ ਜੀ, ਪੂਰਾ ਲੰਬਾ ਚੌੜਾ ਦੁਪੱਟਾ। ਰੇਟ ਰਹੂਗਾ ਸਿਰਫ ਆ ਲਓ ਜੀ ਅੱਠ ਸੌ ਪਚਾਨਵੇਂ ਰੁਪਏ ਜੀ। ਮਸਟਰਡ ਕਲਰ ਜੀ, ਬਹੁਤ ਸ਼ਾਨਦਾਰ ਪੀਸ ਨੇ ਜੀ, ਸਿਰਫ ਅੱਠ ਸੌ ਪਚਾਨਵੇਂ ਰੁਪਏ। ਆ ਲਓ ਜੀ ਦੁਪੱਟਾ ਚੈੱਕ ਕਰੋ, ਆਲ ਓਵਰ ਪੰਜ ਮੀਟਰ ਸੂਟ ਜੀ, ਨਾਲ ਪੂਰਾ ਲੰਬਾ ਚੌੜਾ ਦੁਪੱਟਾ, ਅੱਠ ਸੌ ਪਚਾਨਵੇਂ, all over India courier free, ਕੋਈ ਐਕਸਟਰਾ ਚਾਰਜ ਨਹੀਂ। ਇਹ ਅੱਜ ਦੀ ਵੀਡੀਓ ਦਾ ਲਾਸਟ ਸੂਟ ਹੈ ਜੀ। ਹੁਣ ਮਿਲਾਂਗੇ ਤੁਹਾਨੂੰ ਅਗਲੀ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।